ਚੰ tạmਟਾਈ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਅੱਜ ਦੇ ਦਿਨ ਬਾਬਾ ਬੁੜਾ ਸਾਹਿਬ ਜੀ ਨੂੰ ਬੋਗ ਗ੍ਰੰਥੀ ਥਾਪ ਕੇ ਸ੍ਰੀ ਹਰਮੰਦਰ ਸਾਹਿਬ ਵਿਖੇ ਪਹਿਲਾ ਪ੍ਰਕਾਸ਼ ਕੀਤਾ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪ ਤੌਰ ਕਰਦੇ ਹੋਏ ਆਏ ਅਤੇ ਪਹਿਲਾ ਹੁਕਮਨਾਮਾ ਆਇਆ ਸੋਹੀ ਮਹੱਲਾ ਪੰਜਵਾਂ ਸੰਤਾਂ ਕੇ ਕਾਰਜ ਆਪ ਖਲੋਇਆ ਹਰ ਕੰਮ ਕਰਾਉਣ ਆਇਆ ਰਹਾ ਅੱਜ ਸਿੱਖ ਜਗਤ ਨੂੰ ਦੇਸ਼ਾਂ-ਵਦੇਸ਼ਾਂ ਦੇ ਅੰਦਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਦਿਹਾੜੇ ਦੀਆਂ ਬਹੁਤ-ਬਹੁਤ ਵਧਾਈਆਂ ਹਣ ਬਾਣੀ ਨਾਲ ਜੁੜੋ ਬਾਣੇ ਨਾਲ ਜੁੜੋ ਨਸ਼ਿਆਂ ਤੋਂ ਦੂਰ ਹੋਵੋ ਪਖੰਡ ਦੇ ਜਿਹਨੇ ਵੀ ਦੇਹ ਧਾਰੀ ਗੁਰੂ ਨੇ ਉਹਨਾਂ ਤੋਂ ਦੂਰ ਰਹਿ ਕੇ ਸ਼ਬਦ ਦੇ ਲੜ ਲੱਗੋ ਇਹ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਦੀ ਵਧਾਈ ਹੋਵੇਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ ਸੇਖਾਬਾ ਜੀ ਨੂੰ ਕਿਹ ਕਹਾਂਗੇ ਪ੍ਰਕਾਸ਼ਪੁਰਬ ਦੀ ਅੱਜ ਇੱਕ ਤਾਂ ਪਹਿਲਾਂ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਤਾਂ ਸਭ ਤੋਂ ਪਹਿਲਾਂ ਪ੍ਰਕਾਸ਼ਪੁਰਬ ਦੀ ਲੱਖ ਲੱਖ ਵਧਾਈ ਦੂਜਾ ਅੱਜ ਭਾਈ ਸਾਹਿਬ ਭਾਈ ਬਲਵਿੰਦਰ ਸਿੰਘ ਜਟਾਣਾ ਜਿਨ੍ਹਾਂ ਨੇ SBYL ਨੂੰ ਬੰਨ ਲਾਇਆ ਸੀ ਨਹੀਂ ਤਾਂ ਅੱਜ ਜਿਹੜਾ ਮਾਲਵਾ ਹੈ ਉਹ ਰੇਗਿਸਤਾਨ ਹੋ ਜਾਂਦਾ ਬਣ ਜਾਂਦਾ ਹੁਣ ਨੁਕਾਦ ਦਾ ਉਹਨਾਂ ਦਾ ਜੁਰੇ ਸ਼ੀਦੀ ਦਿਹਾੜਾ ਸੀ ਅਰਦਾਸ ਸੀ ਉਹਨਾਂ ਦੇ ਸ਼ੀਦੀ ਸ਼ੀਦੀ ਦਿਹਾੜਾ ਤੇ ਉਹਰੇ ਖੰਡਪੜ ਸਾਹਿਬ ਦੇ ਭੋਗ ਪਾਏ ਗਏ ਉੱਥੇ ਹਾਜ਼ਰੀ ਭਰਨ ਆਏ ਸੀ ਅੱਜ ਚੰਤ ਮਟਾਈ ਤਾਂ ਤਾਂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਅੱਜ ਦੇ ਦਿਨ ਬਾਬਾ ਬੁੜਾ ਸਾਹਿਬ ਜੀ ਨੂੰ ਭੋਗ ਗ੍ਰੰਥੀ ਤਾਬਕੇ ਸ੍ਰੀ ਹਰਮੰਦਰ ਸਾਹਿਬ ਵਿਖੇ ਪਹਿਲਾ ਪ੍ਰਕਾਸ਼ ਕੀਤਾ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪ ਚੌਰ ਕਰਦੇ ਹੋਏ ਆਏ ਅਤੇ ਪਹਿਲਾ ਹੁਕਮਨਾਮਾ ਆਇਆ ਸੋਹੀ ਮਹੱਲਾ ਪੰਜਵਾਂ ਸੰਤਾਂ ਕੇ ਕਾਰਜਾਬ ਖਲੋਇਆ ਹਰ ਕੰਮ ਕਰਾਉਣ ਆਇਆ ਰਾਂ ਅੱਜ ਸਿੱਖ ਜਗਤ ਨੂੰ ਦੇਸ਼ਾਂ-ਵਿਦੇਸ਼ਾਂ ਦੇ ਅੰਦਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਦਿਹਾੜੇ ਦੀਆਂ ਬਹੁਤ-ਬਹੁਤ ਵਧਾਈਆਂ ਹਣ ਬਾਣੀ ਨਾਲ ਜੁੜੋ ਬਾਣੇ ਨਾਲ ਜੁੜੋ ਨਸ਼ਿਆਂ ਤੋਂ ਦੂਰ ਹੋ ਪਖੰਡ ਦੇ ਜਿਹਨੇ ਜਿੰਨੇ ਵੀ ਦੇਹ ਧਾਰੀ ਗੁਰੂ ਨੇ ਉਹਨਾਂ ਤੋਂ ਦੂਰ ਹੈ ਕਿ ਸ਼ਬਦ ਦੇ ਲੜ ਲੱਗੋ ਇਹ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਦੀ ਵਧਾਈ ਹੋਵੇਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਸ਼ਬਦ ਜੀ ਦੇ ਗੁਰੂ ਜੀ ਦਾ ਕੀ ਕਹਣਾ ਚੱਲੇ ਪ੍ਰਕਾਸ਼ ਪੁਰਬ ਦੀ ਅੱਜ ਇੱਕ ਤਾਂ ਪਹਿਲਾਂ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਕ ਤਾਂ ਸਭ ਤੋਂ ਪਹਿਲਾਂ ਪ੍ਰਕਾਸ਼ਪੁਰਵ ਦੀ ਲੱਖ ਲੱਖ ਵਧਾਈ ਦੂਜਾ ਅੱਜ ਭਾਈ ਸਾਹਿਬ ਭਾਈ ਬਲਵਿੰਦਰ ਸਿੰਘ ਜਟਾਣਾ ਜਿਨ੍ਹਾਂ ਨੇ SBYL ਨੂੰ ਬੰਨ ਲਾਇਆ ਸੀ ਨਹੀਂ ਤਾਂ ਅੱਜ ਜਿਹੜਾ ਮਾਲਵਾ ਹੈ ਉਹ ਰੇਗਿਸਤਾਨ ਹੋ ਜਾਂਦਾ ਬਣ ਜਾਂਦਾ ਹੁਣ ਨੁਕਾਦ ਦਾ ਉਹਨਾਂ ਦਾ ਜੁਰੇ ਸ਼ੀਦੀ ਦਿਹਾੜਾ ਸੀ ਅਰਦਾਸ ਸੀ ਉਹਨਾਂ ਦੇ ਸ਼ੀਦੀ ਸ਼ੀਬੀ ਦਿਹਾੜਾ ਇਹ ਤੇ ਉਹਰੇ ਖੰਡਪੜ ਸਾਹਿਬ ਦੇ ਭੋਗ ਪਾਏ ਗਏ ਉੱਥੇ ਹਾਜ਼ਰੀ ਭਰਨ ਆਏ ਸੀ ਅੱਜ ਜੇ ਤੁਸੀਂ ਤਾਂ ਢਾਈ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਅੱਜ ਦੇ ਦਿਨ ਬਾਬਾ ਬੁਢਾ ਸਾਹਿਬ ਜੀ ਨੂੰ ਭੋਗ ਗ੍ਰੰਥੀ ਥਾਪ ਕੇ ਸ੍ਰੀ ਹਰਮੰਦਰ ਸਾਹਿਬ ਵਿਖੇ ਕੈਲਾ ਪ੍ਰਕਾਸ਼ ਕੀਤਾ ਸਤਿਗੁਰੂ ਮਹਾਰਾਜ ਸਚੇ ਪਾਤਸ਼ਾਹ ਜੀ ਨੇ ਆਪ ਤੌਰ ਕਰਦੇ ਹੋਏ ਆਏ ਅਤੇ ਪਹਿਲਾ ਹੁਕਮਨਾਮਾ ਆਇਆ ਸੋਹੀ ਮਹੱਲਾ ਪੰਜਵਾਂ ਤਾਂ ਤਾਂ ਕਿ ਕਾਰਜ ਆਬ ਖਲੋਇਆ ਹਰ ਕੰਮ ਕਰਾਉਣ ਆਇਆ ਰ ਅੱਜ ਸਿੱਖ ਜਗਤ ਨੂੰ ਦੇਸ਼ਾਂ ਵਿਦੇਸ਼ਾਂ ਦੇ ਅੰਦਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਦਿਹਾੜੇ ਦੀਆਂ ਬਹੁਤ-ਬਹੁਤ ਵਧਾਈਆਂ ਹਣ ਬਾਣੀ ਨਾਲ ਜੁੜੋ ਬਾਣੇ ਨਾਲ ਜੁੜੋ ਨਸ਼ਿਆਂ ਤੋਂ ਦੂਰ ਹੋ ਉਹ ਪਖੰਡ ਦੇ ਜਿਹਨੇ ਵੀ ਦੇ ਧਾਰੀ ਗੁਰੂ ਨੇ ਉਹਨਾਂ ਤੋਂ ਦੂਰ ਰਹਿ ਕੇ ਸ਼ਬਦ ਦੇ ਲੜ ਲੱਗੋ ਇਹ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਦੀ ਵਧਾਈ ਹੋਵੇਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ